ਸੈਂਟ ਜੇਵੀਅਰ ਸਕੂਲ ਤਾਲਾਂ ਵਿਖੇ ਵਿਦਿਆਰਥੀਆਂ ਨੇ ਮਾਰੀਆਂ ਮੱਲਾਂ, ਜਿੱਥੇ ਕਿ ਉੜੀਸਾ ਦੇ ਵਿੱਚ ਗੇਮ ਦੇ ਵਿੱਚ ਵੱਡੇ ਵੱਡੇ ਤਗਮੇ ਔਰ ਟਰਾਫੀਆਂ ਜਿੱਤ ਕੇ ਆਏ ਨੇ। ਅਸੀਂ ਇਹਨਾਂ ਬੱਚਿਆਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇਹਨਾਂ ਨੇ ਜਿਹੜਾ ਉੱਥੇ ਖੇਡਾਂ ਦੇ ਵਿੱਚ ਔਰ ਵਧੀਆ ਮੈਡਲ ਪ੍ਰਾਪਤ ਕੀਤੇ। ਮੈਂ ਇਸ ਵਕਤ ਪਹੁੰਚਿਆ ਜਿੱਥੇ ਕਿ ਸੈਂਟ ਜੇਵੀਅਰ ਸਕੂਲ ਤਾਰਾਂ ਵਿਖੇ ਬੱਚਿਆਂ ਨੇ, ਜਿਹੜੇ ਵਿਦਿਆਰਥੀਆਂ ਨੇ ਟਰਾਫੀਆਂ ਲੈ ਕੇ ਜਿੱਤ ਕੇ ਆਏ ਆ, ਇੱਥੇ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ। ਜਿੱਥੇ ਸਿੱਖਿਆ ਦੇ ਖੇਤਰ ਦੇ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਵੀ ਬੱਚੇ ਭਾਗ ਲੈਂਦੇ ਆ, ਉਹ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ ਔਰ ਜਿਹੜੇ ਸਟਾਰਟਿੰਗ ਤੋਂ, ਬਚਪਨ ਤੋਂ ਹੀ ਇਸ ਤਰ੍ਹਾਂ ਦੀਆਂ ਖੇਡਾਂ ਵੱਲ ਜਿਹੜੇ ਬੱਚਿਆਂ ਦਾ ਧਿਆਨ ਜਾਂਦਾ ਹੈ, ਉਹ ਕਾਫੀ ਵੱਡੀਆਂ ਮੱਲਾਂ ਮਾਰਦੇ ਨੇ ਵਿਦਿਆਰਥੀ। ਅਸੀਂ ਗੱਲ ਕਰਦੇ ਆ ਜਿਹੜੇ ਕਿ ਇੱਥੇ ਮੈਡਲ ਲੈ ਕੇ ਆਏ ਨੇ, ਗੋਲਡ ਮੈਡਲ ਵੀ ਆ ਔਰ ਟਰਾਫੀਆਂ ਵੀ ਆ ਕਾਫੀ ਜ਼ਿਆਦਾ। ਕਿਹੜੀ ਕਲਾਸ ਦੇ ਬੱਚੇ ਤੁਸੀਂ?
ਮੈਂ ਪਲੱਸ ਟੂ ਕਲਾਸ 'ਚ ਆਈ ਜੀ।
ਕਿਵੇਂ ਖੇਡਾਂ ਦੇ ਵਿੱਚ ਅੱਜ ਭਾਗ ਲਿਆ ਤੁਸੀਂ, ਕਿਸ ਤਰ੍ਹਾਂ ਦਾ ਉੱਥੇ ਸੀਗਾ ਦੇਖਣ ਨੂੰ ਮਿਲਿਆ ਔਰ ਕਿਸ ਤਰ੍ਹਾਂ ਦੇ ਉੱਥੇ ਕਿਹੜੇ ਕਿਹੜੇ ਸਕੂਲ ਗਏ ਸੀ?
ਮੈਨੂੰ ਛੇ ਸਾਲ ਹੋ ਗਏ ਨੇ ਗੇਮ ਕਰਦੀ ਨੂੰ ਅਤੇ ਇਸ ਵਾਰ ਅਸੀਂ ਉੜੀਸਾ ਭੁਵਨੇਸ਼ਵਰ ਪਲੇਸ 'ਤੇ ਗਏ ਹੋਏ ਸੀ ਅਤੇ ਨੈਸ਼ਨਲ ਮੈਚ ਸੀਗਾ ਅਤੇ ਉੱਥੇ ਆਲ ਓਵਰ ਇੰਡੀਆ ਵਿੱਚੋਂ ਕਾਫੀ ਪਲੇਅਰ ਆਏ ਹੋਏ ਸੀ। ਇੱਕ ਇੱਕ ਵੇਟ ਵਿੱਚ ਪੱਚੀ ਤੀਹ ਜਾਣੇ ਸੀਗੇ। ਕਾਫੀ ਪਲੇਅਰ ਸੀਗੇ ਜਿਨ੍ਹਾਂ ਨੂੰ ਡਿਫੀਟ ਕਰਕੇ ਮੈਡਲ ਕੱਢਣਾ ਬਹੁਤ ਔਖਾ ਸੀ।
ਕੀ ਲੱਗ ਰਿਹਾ ਹੁਣ, ਕੀ ਮਹਿਸੂਸ ਕਰ ਰਹੇ ਹੋ, ਖੁਸ਼ੀ ਮਹਿਸੂਸ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ?
ਹਾਂਜੀ, ਗੋਲਡ ਮੈਡਲ ਆਇਆ ਹੋਇਆ। ਮਤਲਬ ਕਾਫੀ ਬੱਚੇ ਨੇ ਜਿਨ੍ਹਾਂ ਨੇ ਹੋਰ ਵੀ ਵਧੀਆ ਪਰਫੋਰਮ ਕਰਕੇ ਮੈਡਲ ਕੱਢੇ ਹੋਏ ਨੇ। ਸੋ ਸਾਰੇ ਕਾਫੀ ਖੁਸ਼ ਨੇ, ਪੇਰੈਂਟਸ ਵੀ, ਸਾਡਾ ਸਟਾਫ ਵੀ ਅਤੇ ਕੋਚ ਵੀ।
ਜਿਹੜੇ ਜਿਹੜੇ ਬੱਚੇ ਗਏ ਸੀ ਤੁਹਾਡੇ ਨਾਲ, ਉਹ ਸਾਰੇ ਮੈਡਲ ਲੈ ਕੇ ਆਏ ਆ ਔਰ ਕਿਸ ਤਰ੍ਹਾਂ ਦਾ ਜਿਵੇਂ ਤਿਆਰੀ ਕੀਤੀ ਗਈ ਸੀ ਤੁਹਾਡੇ ਵੱਲੋਂ?
ਤਿਆਰੀ ਕਾਫੀ ਹੋਈ ਸੀ ਜੀ ਅਤੇ ਜਿਹੜੇ ਸਾਰੇ ਬੱਚੇ ਗਏ ਹੋਏ ਸੀ, ਦੋ ਦੇ ਮਤਲਬ ਸਾਡੇ ਗੋਲਡ ਆਏ ਹੋਏ ਅਤੇ ਬਾਕੀ ਸਿਲਵਰ ਆਏ ਹੋਏ ਜੀ।
ਬੱਚਿਆਂ ਦਾ ਹੋਰ ਕਿੰਨਾ ਕੁ ਰੁਝਾਨ ਸੀਗਾ ਉੱਥੇ ਜਿਹੜਾ ਖੇਡਾਂ ਵੱਲ, ਔਰ ਜਿਹੜਾ ਉਹਦੇ ਨਾਲ ਨਾਲ ਤੁਸੀਂ ਪੜ੍ਹਾਈ ਵੀ ਕਰਦੇ ਰਹੇ ਹੋ ਜਾਂ ਇਕੱਲੀਆਂ ਖੇਡਾਂ ਵੱਲ ਹੀ ਧਿਆਨ ਦਿੱਤਾ?
ਨਹੀਂ ਨਹੀਂ, ਮੈਂ ਪਲੱਸ ਟੂ ਕਲਾਸ 'ਚ ਹਾਂ। ਅੱਗੇ ਵੀ ਮੇਰਾ ਇਹੀ ਸਕੋਪ ਹੈ, ਨਾਲ ਨਾਲ ਸਟੱਡੀ ਅਤੇ ਨਾਲ ਸਪੋਰਟਸ ਕਰਨੀਆਂ ਨੇ। ਉਸ ਤੋਂ ਬਾਅਦ ਕੋਈ ਗਵਰਮੈਂਟ ਜੋਬ ਜਾਂ ਫਿਰ ਪੁਲਿਸ ਲਾਈਨ ਵਿੱਚ ਜੁਆਇਨ ਕਰਾਂਗੀ।
ਇਸ ਗੇਮ ਦੇ ਵਿੱਚ ਕਿੰਨਾ ਕੁ ਲਾਹਾ ਲਿਆ ਤੁਸੀਂ?
ਕਾਫੀ ਜ਼ਿਆਦਾ ਹੀ। ਸੋ ਹੁਣ ਤੱਕ ਮੈਂ ਕਾਫੀ ਨੈਸ਼ਨਲ ਖੇਡੇ ਹੋਏ ਨੇ, ਚਾਰ ਪੰਜ ਨੈਸ਼ਨਲ ਨੇ, ਸਟੇਟ ਨੇ ਅਤੇ ਅੱਗੇ ਵੀ ਮੈਂ ਇਹ ਕੋਸ਼ਿਸ਼ ਕਰਾਂਗੀ ਕਿ ਨੈਸ਼ਨਲ ਦੇ ਨਾਲ ਨਾਲ ਇੰਟਰਨੈਸ਼ਨਲ 'ਚ ਵੀ ਪਾਰਟੀਸਪੇਟ ਕਰਾਂ।
ਬੱਚੇ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਆਏ ਹੋ ਔਰ ਜਿੱਥੇ ਇਹੋ ਜਿਹੀਆਂ ਖੇਡਾਂ ਦੇ ਵਿੱਚ ਤੁਸੀਂ ਭਾਗ ਲੈਂਦੇ ਹੋ, ਕਿਸ ਤਰ੍ਹਾਂ ਦਾ ਸਕੂਲ ਦਾ ਵੀ ਸਹਿਯੋਗ ਸੀ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੁਣ ਅਸੀਂ ਸਿਲਵਰ ਮੈਡਲ ਲੈ ਕੇ ਆਏ।
ਵਧੀਆ ਲੱਗ ਰਿਹਾ ਜੀ ਬਹੁਤ, ਸਿਲਵਰ ਮੈਡਲ ਲੈ ਕੇ ਇੰਨੀ ਵੱਡੀ ਥਾਂ 'ਤੇ ਜਾ ਕੇ।
ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੀ ਕਲਾਸ ਦੇ?
ਮੇਰਾ ਨਾਮ ਭਵਨੀਤ ਕੌਰ ਹੈ ਅਤੇ ਮੈਂ ਪਲੱਸ ਵਨ ਕਲਾਸ ਦੀ ਸਟੂਡੈਂਟ ਹਾਂ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਅਤੇ ਮੈਂ ਫਸਟ ਟਾਈਮ ਨੈਸ਼ਨਲ ਦੇ ਵਿੱਚ ਖੇਡੀ ਹਾਂ ਅਤੇ ਮੇਰਾ ਸਿਲਵਰ ਮੈਡਲ ਆਇਆ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਅਤੇ ਮੇਰੇ ਪੇਰੈਂਟਸ ਨੂੰ ਵੀ ਕਾਫੀ ਮਾਣ ਹੈ ਮੇਰੇ 'ਤੇ ਅਤੇ ਟੀਚਰਸ ਵੀ ਕਾਫੀ ਸਪੋਰਟ ਕਰ ਰਹੇ ਨੇ ਅਤੇ ਕਾਫੀ ਖੁਸ਼ ਵੀ ਨੇ।
ਮੈਡਮ, ਤੁਹਾਡੇ ਬੱਚੇ ਗਏ ਸੀ ਉੱਥੇ ਸਕੂਲ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਜਿਹੜੇ ਮੈਡਲ ਲੈ ਕੇ ਆਏ ਆ, ਔਰ ਤੁਹਾਨੂੰ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਜਿਹੜਾ ਕਿ ਇਹ ਖੇਡਾਂ ਦੇ ਵਿੱਚ ਜਾਣਾ ਚਾਹੀਦਾ?
ਜੀ ਸਰ, ਜ਼ਰੂਰ। ਬੇਟਾ ਸੀਗਾ ਮਨਜੋਤ ਸਿੰਘ, ਸਿਲਵਰ ਮੈਡਲ ਲੈ ਕੇ ਆਇਆ ਸਰ। ਬਹੁਤ ਵਧੀਆ ਲੱਗ ਰਹੀ, ਬਹੁਤ ਖੁਸ਼ੀ ਹੈ।
ਜਿਵੇਂ ਕਿ ਇੱਥੇ ਜਿਹੜੇ ਬੱਚਿਆਂ ਦੇ ਮਾਤਾ ਪਿਤਾ, ਉਹਨਾਂ ਨੂੰ ਵੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਬੱਚੇ ਜਦੋਂ ਇਸ ਤਰ੍ਹਾਂ ਦੀਆਂ ਮੱਲਾਂ ਮਾਰ ਕੇ ਆਉਂਦੇ ਆ, ਇੱਕ ਅੱਜ ਕੱਲ੍ਹ ਦੇ ਜਿਹੜੇ ਕਿ ਪੰਜਾਬ ਦੇ ਵਿੱਚ ਰੁਝਾਨ ਚੱਲਿਆ ਨਸ਼ਿਆਂ ਦਾ, ਉਹ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਵੀ ਇਹ ਬੜੇ ਚੰਗੇ ਉਪਰਾਲੇ ਆ ਜਿਹੜੇ ਕਿ ਇਸ ਸਕੂਲ ਵੱਲੋਂ ਕੀਤੇ ਗਏ ਆ। ਇਸ ਇਲਾਕੇ ਦੀ ਜਿਹੜੀ ਨਾਮਵਰ ਸੰਸਥਾ ਜਿਹੜੀ ਸੈਂਟ ਜੇਵੀਅਰ ਸਕੂਲ ਹੈ, ਇਹਨਾਂ ਵੱਲੋਂ ਇਸ ਤਰ੍ਹਾਂ ਦੇ ਹਮੇਸ਼ਾ ਹੀ ਉਪਰਾਲੇ ਕੀਤੇ ਜਾਂਦੇ ਆ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਜਦੋਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਰਸਤੇ 'ਤੇ ਇੱਕ ਖੇਡਾਂ ਵੱਲ ਪ੍ਰੇਰਨਾ ਔਰ ਗੇਮ ਵਧੀਆ ਦੇਣੀ, ਉਸ ਤਰ੍ਹਾਂ ਦੇ ਇਹ ਜਿਹੜੇ ਉਪਰਾਲੇ ਬੜੇ ਚੰਗੇ ਸਿੱਧ ਸਾਬਤ ਹੁੰਦੇ ਆ। ਕੀ ਕਹਿਣਾ ਚਾਹੋਗੇ ਸਰ, ਜਿਵੇਂ ਕਿ ਇੱਥੇ ਤੁਹਾਡੇ ਸਕੂਲ ਦੇ ਵਿੱਚ ਅੱਜ ਕਿਸ ਤਰ੍ਹਾਂ ਦਾ ਇਹ ਮਾਹੌਲ ਦੇਖਣ ਨੂੰ ਮਿਲ ਰਿਹਾ? ਤੁਹਾਡੇ ਤੋਂ ਪਹਿਲਾਂ ਥੋੜ੍ਹੀ ਜਿਹੀ ਮੈਂ ਜਿਹੜੇ ਕਿ ਮ ਬੱਚਿਆਂ ਦੇ ਇੱਥੇ ਮਾਤਾ ਪਿਤਾ ਆਏ ਹੋਏ ਨੇ, ਕੁਛ ਪੇਰੈਂਟਸ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਲੱਗ ਰਿਹਾ ਤੁਹਾਡੇ ਲਈ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਗੇਮ ਦੇ ਵਿੱਚ ਸਿਲਵਰ ਮੈਡਲ ਲੈ ਕੇ ਆਏ ਨੇ ਅਤੇ ਗੋਲਡ ਮੈਡਲ ਵੀ ਲੈ ਕੇ ਆਏ ਨੇ। ਸਾਡੇ ਲਈ ਵੀ ਖੁਸ਼ੀ ਦੀ ਗੱਲ ਹੈ ਅਤੇ ਪਿੰਡ ਲਈ ਵੀ ਮਾਣ ਵਾਲੀ ਗੱਲ ਹੈ, ਸਕੂਲ ਲਈ ਵੀ ਮਾਣ ਵਾਲੀ ਗੱਲ ਹੈ ਅਤੇ ਸਭ ਤੋਂ ਜਿਹੜਾ ਸਿਹਰਾ ਜਾਂਦਾ ਕੋਚ ਸਾਹਿਬ ਨੂੰ ਜਾਂਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਵਾਈ ਹੈ, ਬੱਚੇ ਇੱਥੇ ਤੱਕ ਪਹੁੰਚੇ ਨੇ ਨੈਸ਼ਨਲ ਲੈਵਲ ਤੱਕ ਅਤੇ ਮੈਡਲ ਜਿੱਤ ਕੇ ਆਏ ਨੇ। ਸਕੂਲ ਦਾ ਬਹੁਤ ਬਹੁਤ ਧੰਨਵਾਦ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਸੈਵਨ ਸੈਵਨ 'ਚ ਹੈ ਜੀ, ਸੱਤਵੀਂ ਕਲਾਸ 'ਚ ਹੈ ਜੀ। ਹਾਂਜੀ ਹਾਂ, ਪਾਰਸਦੀਪ ਸਿੰਘ ਨਾਮ ਹੈ ਬੇਟੇ ਦਾ ਅਤੇ ਧੂਹੜ ਤੋਂ ਜੀ। ਬਹੁਤ ਜ਼ਿਆਦਾ ਬਹੁਤ ਖੁਸ਼ੀ ਜੀ। ਬਾਕੀ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਨੇ ਸਨਮਾਨਿਤ ਕੀਤਾ ਸਪੈਸ਼ਲ ਸਾਰੀ ਪੰਚਾਇਤ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੱਚਿਆਂ ਦਾ ਉਤਸ਼ਾਹ ਵਧਿਆ, ਸਾਰੇ ਪਿੰਡ ਦੇ ਬੱਚਿਆਂ ਦੇ ਵਿੱਚ ਖੁਸ਼ੀ ਪਾਈ ਗਈ ਹੈ। ਬੱਚੇ ਬਹੁਤ ਉਤਸ਼ਾਹ ਹੋ ਰਹੇ ਨੇ, ਹਰੇਕ ਬੱਚਾ ਕਹਿੰਦਾ ਵੀ ਅਸੀਂ ਵੀ ਗੇਮ ਕਰਨੀ ਹੈ, ਅਸੀਂ ਵੀ ਗੇਮ ਕਰਨੀ ਹੈ, ਅਸੀਂ ਵੀ ਹੁਣ ਗੇਮਾਂ 'ਚ ਭਾਗ ਲਿਆ ਕਰਨਾ ਜੀ। Thank you.
ਜਿਵੇਂ ਕਿ ਇਹ ਵੀ ਮਹਿਸੂਸ ਕਰ ਰਿਹਾ, ਖੁਸ਼ੀ ਮਹਿਸੂਸ ਕਰ ਰਿਹਾ ਸੀ। ਜਿਹੜੇ ਕਿ ਕੋਚ ਇਹਨਾਂ ਦੇ ਸੀਗੇ, ਇਹ ਨਾਲ ਗਏ ਸੀਗੇ, ਇਹਨਾਂ ਵੱਲੋਂ ਵੀ ਇੱਕ ਇਹੋ ਜਿਹੇ ਜਿਹੜੇ ਉਪਰਾਲੇ ਕਰਨੇ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ, ਔਰ ਜਿਹੜੇ ਕਿ ਵਿਦਿਆਰਥੀ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਸਿੱਧ ਸਾਬਤ ਹੁੰਦੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਿ ਇਹਨਾਂ ਦੀ ਸਿਹਤ ਵੀ ਤੰਦਰੁਸਤੀ ਰਹਿੰਦੀ ਆ ਔਰ ਜਿਹੜੇ ਨਸ਼ਿਆਂ ਤੋਂ ਵੀ ਬਚੇ ਰਹਿੰਦੇ ਆ। ਸਕੂਲ ਦਾ ਕਿਸ ਤਰ੍ਹਾਂ ਦਾ ਯੋਗਦਾਨ ਸੀ ਔਰ ਤੁਹਾਡੇ ਵੱਲੋਂ ਵੀ ਕਿਸ ਤਰ੍ਹਾਂ ਦਾ ਯੋਗਦਾਨ?
ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਨੂੰ ਬੜੀ ਹੀ ਖੁਸ਼ੀ ਹੋਈ ਹੈ ਕਿ ਸਾਡੇ ਸਕੂਲ ਦੇ ਜਿਹੜੇ ਵਿਦਿਆਰਥੀ ਨੇਗੇ, ਬਾਹਰ ਮਤਲਬ ਅਦਰ ਸਟੇਟ ਦੇ ਵਿੱਚ ਜਾ ਕੇ ਗੇਮਾਂ ਖੇਡ ਕੇ ਔਰ ਜਿੱਤ ਕੇ ਆਏ ਨੇ, ਦੋ ਗੋਲਡ ਮੈਡਲ ਅਤੇ ਚਾਰ ਸਿਲਵਰ। ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ। ਉੱਥੇ ਬਕਾਇਦਾ ਖੁਦ ਅਸੀਂ ਦੇਖਣ ਨੂੰ ਪਹੁੰਚੇ, ਸਟਾਫ ਸਾਡਾ ਖੁਦ ਗਿਆ, ਕੁਛ ਸਟਾਫ, ਅਤੇ ਜਿਹਦੇ ਵਿੱਚ ਸਾਨੂੰ ਬਹੁਤ ਹੀ ਕੁਛ ਸਿੱਖਣ ਨੂੰ ਮਤਲਬ ਮਿਲਿਆ ਕਿ ਬੱਚੇ ਗੇਮਾਂ ਖੇਡਦੇ ਕਿਸ ਤਰੀਕੇ ਨਾਲ ਨੇ ਅਤੇ ਬਾਹਰਲੇ ਲੋਕ ਨੇਗੇ ਜਿਹੜੇ ਕਿਸ ਤਰੀਕੇ ਨਾਲ ਆਉਂਦੇ ਨੇਗੇ ਉੱਥੇ। ਬਹੁਤ ਸਾਰਾ ਬੱਚਿਆਂ ਦੀ ਜਨਰਲ ਨੌਲੇਜ ਦੇ ਵਿੱਚ ਹੀ ਬਹੁਤ ਵਾਧਾ ਹੋਇਆ ਜੀ ਇਸ ਦੇ ਨਾਲ। ਇਸ ਦੇ ਨਾਲ ਇਹ ਦੱਸਣਾ ਹੈ ਕਿ ਬੱਚਿਆਂ ਦੀ ਉੱਥੇ ਬੜੀ ਹੀ ਮਿਹਨਤ ਸੀ ਜੀ, ਜਿਹਦੇ ਕਰਕੇ ਇਹ ਕੋਚ ਸਾਹਿਬ ਨੂੰ ਜਾਂਦਾ ਸਾਰਾ ਜੀ ਕ੍ਰੈਡਿਟ, ਅਤੇ ਜਿਹੜਾ ਕਿ ਕੋਚ ਸਾਹਿਬ ਨੇ ਮਿਹਨਤ ਕਰਵਾਈ ਇਹਨਾਂ ਦੀ ਬੱਚਿਆਂ ਦੀ, ਅਤੇ ਬੱਚਿਆਂ ਨੇ ਉੱਥੇ ਆਪਣਾ ਜਿਹੜਾ ਫਸਲ ਫਸਲ ਸਫਲਤਾਪੂਰਵ ਆਪਣਾ ਰਿਜ਼ਲਟ ਦਿਖਾਇਆ। ਅਤੇ ਇਸ ਦੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਕਿ ਸਾਡੇ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਹਰ ਸਾਲ ਜਿੱਤ ਕੇ ਆਉਂਦੇ ਨੇ ਜੀ। ਰਿਜ਼ਲਟ ਵੀ ਹਰ ਸਾਲ ਸਾਡੇ ਸਕੂਲ ਦਾ ਬਹੁਤ ਵਧੀਆ ਰਹਿੰਦਾ। ਪਿਛਲੇ ਸਾਲ ਵੀ ਸਾਡੇ ਸਕੂਲ ਦਾ ਰਿਜ਼ਲਟ ਨਾਈਨਟੀ ਏਟ ਪਰਸੈਂਟ ਜਿਹੜੇ ਬੱਚੇ ਲੈ ਕੇ ਅੱਗੇ ਆਏ ਨੇਗੇ ਅਤੇ ਇਲਾਕੇ ਦੇ ਵਿੱਚੋਂ ਸ਼ਾਇਦ ਸਾਡੇ ਪਹਿਲੇ ਨੰਬਰ 'ਤੇ ਹੀ ਹੋਣਾ ਹੈਗਾ ਕਿ ਸਾਡੇ ਸਕੂਲ ਦਾ ਰਿਜ਼ਲਟ ਸਭ ਤੋਂ ਟੋਪ 'ਤੇ ਰਹਿੰਦਾ ਹੈਗਾ ਜੀ। ਇਸੇ ਤਰੀਕੇ ਨਾਲ ਪੜ੍ਹਾਈ ਦੇ ਨਾਲ ਨਾਲ ਸਾਡੇ ਬੱਚੇ ਗੇਮਾਂ ਦੇ ਵਿੱਚ ਵੀ ਅਤੇ ਦੇਖੋ, ਬੱਚੇ ਗੇਮਾਂ ਤੋਂ ਰਹਿਣਗੇ ਸਵਸਥ ਰਹਿੰਦੇ ਨੇ, ਮੈਂਟਲੀ ਪ੍ਰੀਪੇਅਰ ਵੀ ਰਹਿੰਦੇ ਨੇ ਜੀ ਅਤੇ ਲਗਾ ਲਓ ਐਕਟਿਵ ਵੀ ਰਹਿੰਦੇ ਨੇਗੇ ਬੱਚੇ। ਹੁਣ ਬੱਚਿਆਂ ਦੀਆਂ ਗੇਮਾਂ ਹੋ ਚੁੱਕੀਆਂ ਨੇ, ਹੁਣ ਅਗਲੇ ਦੋ ਮੰਥ ਨੇ ਜਿਹੜੇ ਬੱਚੇ ਰੱਜ ਕੇ ਪੜ੍ਹਾਈ ਕਰਨਗੇ, ਜਿਸ ਦੇ ਨਾਲ ਰਿਜ਼ਲਟ ਵੀ ਸਾਨੂੰ ਬਹੁਤ ਵਧੀਆ ਦਿੰਦੇ ਨੇ ਬੱਚੇ। ਇਸੇ ਕਰਕੇ ਅਸੀਂ ਸਾਰੇ ਸਟਾਫ ਦਾ ਅਤੇ ਸਾਰੇ ਚੇਅਰਮੈਨ ਦਾ ਔਰ ਪ੍ਰਿੰਸੀਪਲ ਸਰ ਅਰਨਬ ਸਰਕਾਰ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਮੌਕਾ ਦਿੰਦੇ ਨੇ ਬਾਹਰ ਅੰਦਰ ਜਾਣ ਦਾ। ਅਤੇ ਇਸ ਦੇ ਨਾਲ ਨਾਲ ਹੀ ਅਸੀਂ ਤੁਹਾਡੇ ਚੈਨਲ ਪੰਜਾਬ ਨਿਊਜ਼ twenty four Punjab news ਦੇ ਚੇਅਰਮੈਨ ਦਾ ਵੀ ਬਹੁਤ ਧੰਨਵਾਦ ਕਰਦੇ, ਜਿਹੜੇ ਸਾਡੇ ਇਹਨਾਂ ਖਬਰਾਂ ਨੂੰ ਹਰ ਇੱਕ ਇਲਾਕੇ ਦੇ ਵਿੱਚ, ਘਰ ਘਰ ਦੇ ਵਿੱਚ ਪਹੁੰਚਾਉਂਦੇ ਨੇ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਸੈਂਟ you Xavier school ਦੇ ਵਿਦਿਆਰਥੀ ਇੱਥੋਂ ਗਏ ਸੀ, ਕਿਉਂਕਿ ਇੱਕ ਬੜੀ ਵੱਡੀ ਸਮੱਸਿਆ ਹੁੰਦੀ ਹੈ, ਕਿਉਂਕਿ ਛੋਟੇ ਬੱਚਿਆਂ ਨੂੰ ਲੈ ਕੇ ਜਾਣਾ, ਜਦੋਂ ਖੇਡਾਂ ਦੇ ਵਿੱਚ ਲੈ ਕੇ ਜਾਣਾ, ਇੱਕ ਠੰਡ ਦਾ ਮੌਸਮ ਹੈ ਔਰ ਜ਼ਿੰਮੇਵਾਰੀਆਂ ਕਾਫੀ ਵੱਧ ਜਾਂਦੀਆਂ ਹੈ। ਕੋਚ ਨੂੰ ਪੁੱਛਦੇ ਹਾਂ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਕੋਈ ਸਾਹਮਣਾ ਕਰਨਾ ਪਿਆ ਤੁਹਾਨੂੰ ਉੱਥੇ ਜਾ ਕੇ?
ਹਾਂ, ਨਮਸਕਾਰ ਸਰ, ਮੇਰਾ ਨਾਮ ਇੰਦਰ ਕੁਮਾਰ। ਸਰ, ਸਮੱਸਿਆਵਾਂ ਤਾਂ ਬਹੁਤ ਆਉਂਦੀਆਂ ਨੇ, ਜਿਵੇਂ ਕਿ ਅਸੀਂ ਜਾ ਰਹੇ ਸੀ ਤਾਂ ਸਾਡੀ ਟਿਕਟਾਂ ਕਨਫਰਮ ਨਹੀਂ ਹੋਈਆਂ ਸੀਗੀਆਂ ਜਾਂਦੇ ਹੋਏ, ਤਾਂ ਸਾਨੂੰ ਇਹੀ ਟੈਨਸ਼ਨ ਸੀਗੀ ਅਸੀਂ ਬੱਚਿਆਂ ਨੂੰ ਕਿਵੇਂ ਲੈ ਕੇ ਜਾਵਾਂਗੇ। ਪਰ ਲੇਕਿਨ ਚਲੋ ਸਾਰੀ ਮੁਸੀਬਤਾਂ ਹੱਲ ਹੁੰਦੀ ਗਈਆਂ ਅਤੇ ਅਸੀਂ ਚਲੋ ਉੱਥੇ ਪਹੁੰਚੇ ਤਾਂ ਬੱਚੇ ਖੇਡ ਕੇ ਮੈਡਲ ਲਿਆਏ। ਤਾਂ ਸਰ ਮਤਲਬ ਕਿ ਆਪਾਂ ਜੇ ਜਾਂਦੇ ਮੁਸੀਬਤਾਂ ਤਾਂ ਆਉਂਦੀਆਂ ਨੇ, ਬੱਚਿਆਂ ਨੂੰ ਲੈ ਕੇ ਜਾਂਦੇ ਆ ਤਾਂ ਜ਼ਿੰਮੇਦਾਰੀ ਵਧ, ਕਿਉਂਕਿ ਤੁਹਾਨੂੰ ਪਤਾ ਆਪਾਂ ਬੇਗਾਨੇ ਬੱਚਿਆਂ ਨੂੰ ਲੈ ਕੇ ਜਾਣਾ ਬਹੁਤ ਟੈਂਸ਼ਨ ਵਾਲੀ ਬਾਤ ਹੋ जाती है कि हमें नींद भी नहीं आती कभी कभी तो।
ਜ਼ਿੰਮੇਵਾਰੀ ਵੱਧ ਜਾਂਦੀ ਹੈ। ਔਖੀ ਘੜੀ ਦੇ ਵਿੱਚੋਂ ਬਹੁਤ ਕਾਫੀ ਗੁਜ਼ਰਨਾ ਪਿਆ ਤੁਹਾਨੂੰ।
ਬਿਲਕੁਲ ਸਰ।
ਕੀ ਕਹਿਣਾ ਚਾਹੋਗੇ, ਪ੍ਰਿੰਸੀਪਲ ਦਾ ਵੀ ਯੋਗਦਾਨ ਇਹਦੇ ਵਿੱਚ?
ਹਾਂਜੀ, ਪ੍ਰਿੰਸੀਪਲ ਸਰ ਦਾ ਬਹੁਤ ਬੜਾ ਯੋਗਦਾਨ ਹੈ ਸਰ, ਕਿਉਂਕਿ ਉਹਨਾਂ ਦੇ ਉਹਨਾਂ ਨੇ ਹੀ ਸਾਰਾ, क्योंकि सर क्योंकि हाँ मुझे प्रैक्टिस के लिए टाइम चाहिए, उन्होंने ही सारा टाइम सेट करके दिया, तभी बच्चे प्रैक्टिस लगा पाए, नहीं तो मुश्किल था बहुत।
ਜਿਵੇਂ ਕਿ ਇਹ ਦੱਸ ਰਹੇ ਸਨ ਕਿ ਇੱਥੇ ਜਿਹੜੇ ਸਕੂਲ ਦੇ ਵਿਦਿਆਰਥੀ ਗਏ ਆ, ਉਹਨਾਂ ਨੂੰ ਇੱਕ ਸਾਂਭਣਾ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ, ਇੱਕ ਰਿਸਕ ਲੈਣਾ ਵੀ ਜਿਵੇਂ ਕਿ ਸਕੂਲ ਵੱਲੋਂ ਲਿਆ ਜਾਂਦਾ। ਇਸੇ ਨਾਲ ਨਾਲ ਜਿਸ ਤਰ੍ਹਾਂ ਬੱਚਿਆਂ ਦਾ ਭਵਿੱਖ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੰਗਾ ਬਣੂਗਾ, ਉੱਜਵਲ ਬਣੂਗਾ, ਔਰ ਇਸੇ ਦੇ ਨਾਲ ਨਾਲ ਹੀ ਬੱਚਿਆਂ ਦੇ ਚਿਹਰੇ 'ਤੇ ਖੁਸ਼ੀ ਵੀ ਆ ਰਹੀ ਹੈ ਔਰ ਜਿਹੜੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ। ਦੇਖਣ ਵਾਲੀ ਗੱਲ ਕਿ ਇਸ ਤਰ੍ਹਾਂ ਦੇ ਜਿਹੜੇ ਸਕੂਲਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਵਿੱਦਿਆ ਦੇ ਨਾਲ ਨਾਲ, ਉਹ ਬੜੇ ਸਿੱਧ ਸਾਬਤ।